Patiala ਵਿਖੇ ਕਾਲਾ ਕੱਛਾ ਗਿਰੋਹ ਕਾਬੂ, 315 ਬੋਰ ਦੀ 4 ਪਿਸਤੌਲਾਂ, 5 ਜਿੰਦਾ ਕਾਰਤੂਸ ਅਤੇ ਲੱਕੜੀ ਦੇ ਬੀਂਡਿਆਂ ਸਮੇਤ ਕੀਤੇ ਕਾਬੂ। ਪੰਜਾਬ ਵਿੱਚ ਕਈ ਸਾਲ ਪਹਿਲਾਂ ਲੋਕਾਂ ਵਿੱਚ ਕਾਲੇ ਕੱਛੇ ਵਾਲੇ ਲੁਟੇਰਿਆਂ ਦਾ ਖੌਫ ਵੇਖਣ ਨੂੰ ਮਿਲਦਾ ਸੀ। ਜੀ ਹਾਂ, ਹੁਣ ਫਿਰ ਤੋਂ ਉਹੀ ਖੌਫ ਸੂਬੇ ਵਿੱਚ ਫੈਲਣ ਲੱਗਿਆ ਹੈ। Patiala ਦੀ ਪੁਲਿਸ ਨੂੰ ਵੱਡੀ ਕਾਮਯਾਬੀ ਉਸ ਵੇਲੇ ਮਿਲੀ ਜਦੋਂ ਉਹਨਾਂ ਨੇ ਇਸ ਜਾਨਵਰਾਂ ਦੀ ਭਾਸ਼ਾ ਬੋਲਣ ਵਾਲੇ ਗਿਰੋਹ ਨੂੰ 315 ਬੋਰ ਦੀ 4 ਪਿਸਤੌਲਾਂ, ਜਿਸ ਵਿੱਚ 5 ਜਿੰਦਾ ਕਾਰਤੂਸ ਅਤੇ ਲੱਕੜੀ ਦੇ ਬੀਂਡਿਆਂ ਸਮੇਤ ਕਾਬੂ ਕੀਤਾ। ਇਹਨਾਂ ਗਹਿਣਿਆਂ ਦੀ ਕੀਮਤ 6 ਲੱਖ ਰੁਪਏ ਦੱਸੀ ਜਾ ਰਹੀ ਹੈ। ਪੁਲਿਸ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਇਸ ਗਿਰੋਹ ਵੱਲੋਂ 40 ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਚੁੱਕਿਆ ਹੈ। ਪੁਲਿਸ ਮਾਮਲਾ ਦਰਜ ਕਰਕੇ ਜਾਂਚ ਵਿੱਚ ਜੁਟ ਗਈ ਹੈ।
ਕਾਲੇ ਕੱਛੇ ਵਾਲਾ gang ਆ, ਤੁਸੀਂ ਰੋਜ਼ ਅਖਬਾਰਾਂ ਵਿੱਚ ਪੜ੍ਹਦੇ ਹੋ, ਤੇ ਇਹਨੇ ਸਾਡੇ ਪਿਛਲੇ ਦਿਨਾਂ ਵਿੱਚ ਸੁਹਾਣੇ ਕੋਲੇ, ਕੁਰਾਲੀ ਵਿੱਚ, ਰੋਪੜ ਤੇ ਇਸ ਤੋਂ ਇਲਾਵਾ ਫਿਰੋਜ਼ਪੁਰ, ਕਪੂਰਥਲਾ, ਹੋਰ ਕਈ ਥਾਵਾਂ ਤੇ ਇਹਨੇ ਵਾਰਦਾਤਾਂ ਕੀਤੀਆਂ। ਖਾਨਾ ਬਦੋਸ਼ ਨੇ, ਆ ਕੇ ਬੈਠ ਜਾਂਦੇ ਨੇ ਤੇ ਕੋਈ ਆਪਣੇ ਗੁਬਾਰੇ ਵੇਚਣ ਦੀ ਥਾਂ ਤੇ, ਕੋਈ ਤਮਾਸ਼ੇ ਕਰਨਾ, ਕੋਈ ਭੀਖ ਮੰਗਣ ਦੀ ਥਾਂ ਰੈਕੀ ਕਰਦੇ ਰਹਿੰਦੇ ਨੇ। ਤੇ ਜੇ ਟਾਰਗੇਟ ਆ ਵੀ ਟਾਰਗੇਟ ਤੇ ਅਟੈਕ ਕਰਕੇ ਇਹ Patiala ਪੁਲਿਸ ਦੀ ਇਹ ਕਾਲੇ ਕੱਛੇ ਵਾਲਾ ਕਾਫੀ ਕਾਫੀ ਟਾਈਮ ਬਾਅਦ ਇੱਥੇ ਕਾਮਯਾਬੀ ਹੋਈ ਆ। ਇਹ ਪੂਰਾ gang ਹੁਣ ਤੱਕ ਜੋ ਬੰਦੇ ਨੋਟ ਆਏ ਨੇ, ਇਹ ਅਰੈਸਟ ਕਰਕੇ ਤਫਤੀਸ਼ ਚੱਲ ਰਹੀ ਆ।
ਜੂਨ ਵਿੱਚ।